ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸੋਨੂੰ ਮੇਰੇ ਫੇਸ ਤੋਂ ਪਤਾ ਲੱਗ ਰਿਹਾ ਹੋਣਾ ਵੀ ਮੈਂ ਬਹੁਤ ਸੈਡ ਹਾਂ। ਤੋ ਸਿਆਣੇ ਕਹਿੰਦੇ ਨਾ ਵੀ ਚਿਹਰੇ ਤੋਂ ਪੜ੍ਹਿਆ ਜਾਂਦਾ ਵੀ ਆਪਾਂ ਖੁਸ਼ ਹਾਂ ਕਿ ਨਾਰਾਜ਼ ਹਾਂ। ਸੋ ਮੈਂ ਅੱਜ ਤੇ ਕੱਲ੍ਹ ਪੂਰਾ ਦਿਨ ਦੁਖੀ ਰਹੀ ਹਾਂ ਜੀ, ਕਿਉਂਕਿ ਨਾ ਜੀ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਆਪਾਂ ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦੇ, ਮਜਬੂਰੀ ਹੁੰਦੀ ਆਪਾਂ ਸ਼ੇਅਰ ਕਰਦੇ ਹਾਂ ਤਾਂ ਆਪਾਂ ਨੂੰ ਹੀ ਲੋਕ ਘਟੀਆ ਕਹਿੰਦੇ ਵੀ ਇਹ ਆਪਦੀਆਂ ਗੱਲਾਂ ਸ਼ੇਅਰ ਕਰਦਾ ਹੈ ਨਾ। ਪਰ ਅਫਸੋਸ ਦੀ ਗੱਲ ਇਹ ਆ ਵੀ ਮੈਂ ਕਿਸੇ 'ਤੇ ਬਹੁਤ ਹੱਦੋਂ ਵੱਧ ਵਿਸ਼ਵਾਸ ਕੀਤਾ ਸੀ। ਵਿਸ਼ਵਾਸ ਕੀ ਕੀਤਾ ਸੀ, ਮੈਨੂੰ ਲੱਗਦਾ ਵੀ ਦੁਨੀਆ ਇੱਧਰਲੀ ਇੱਧਰ ਹੋ ਜਾਂਦੀ, ਮੈਨੂੰ ਇੰਨਾ ਕੁ ਅਟੱਲ ਵਿਸ਼ਵਾਸ ਸੀ ਕਿਸੇ ਇਨਸਾਨ 'ਤੇ। ਉਹਨੇ ਮੇਰਾ ਵਿਸ਼ਵਾਸ ਤੋੜਤਾ ਜੀ। ਵਿਸ਼ਵਾਸ ਵੀ ਇਹੋ ਜਿਹੇ ਹਿਸਾਬ ਨਾਲ ਤੋੜਿਆ ਵੀ ਦਿਮਾਗ ਤੋਂ ਗੱਲ ਉਤਰ ਹੀ ਨਹੀਂ ਰਹੀ। ਵੀ ਜਦੋਂ ਕੋਈ ਤੁਹਾਡਾ ਵਿਸ਼ਵਾਸ ਤੋੜਦਾ ਹੈ ਨਾ, ਨਾ ਤਾਂ ਫਿਰ ਤੁਸੀਂ ਜਿਉਂਦਿਆਂ 'ਚੋਂ, ਨਾ ਤੁਸੀਂ ਮਰਿਆਂ 'ਚੋਂ, ਨਾ ਤੁਸੀਂ ਉਹ ਗੱਲ ਭੁੱਲ ਸਕਦੇ ਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਅੱਗੇ ਵੀ ਜੋ ਮੇਰੇ ਨਾਲ ਹੋਇਆ ਤੁਹਾਡੇ ਨਾਲ ਨਾ ਹੋਵੇ। ਤੁਸੀਂ ਕਿਸੇ 'ਤੇ ਵੀ ਅੱਜ ਤੋਂ ਬਾਅਦ ਯਕੀਨ ਨਾ ਕਰਿਓ, ਚਾਹੇ ਉਹ ਕੋਈ ਤੁਹਾਡੇ ਬਲੱਡ ਰਿਲੇਸ਼ਨ 'ਚੋਂ ਹੋਵੇ, ਚਾਹੇ ਕੋਈ ਮਰਜ਼ੀ ਹੋਵੇ, ਵਿਸ਼ਵਾਸ ਨਾ ਕਰਿਓ, ਨਹੀਂ ਤਾਂ ਤੁਹਾਡੀ ਦੁਰਦਸ਼ਾ ਮੇਰੇ ਵਾਲੀ ਹੋ ਜਾਂਦੀ ਹੈ, ਹੋ ਜਾਣੀ ਹੈ। ਨਾ ਤਾਂ ਮੈਂ ਮਰਿਆਂ 'ਚ ਹਾਂ, ਨਾ ਮੈਂ ਜਿਉਂਦਿਆਂ 'ਚ ਹਾਂ। ਵੈਸੇ ਮੈਂ ਲੋਕਾਂ ਨੂੰ ਕਹਿੰਦੀ ਹਾਂ ਵੀ ਟੈਨਸ਼ਨਾਂ ਬਿਲਕੁਲ ਲਓ ਨਾ, ਟੈਨਸ਼ਨ ਹੋਰ ਚੀਜ਼ ਹੁੰਦੀ ਹੈ, ਤੁਹਾਡਾ ਕੋਈ ਜਦੋਂ ਵਿਸ਼ਵਾਸ ਤੋੜਦਾ ਉਹ ਹੋਰ ਚੀਜ਼ ਹੁੰਦੀ ਹੈ। ਕੋਈ ਤੁਹਾਡਾ 20 ਸਾਲ ਦਾ ਵਿਸ਼ਵਾਸ ਤੋੜਦਾ ਹੈ ਨਾ, ਤਾਂ ਤੁਹਾਡੇ ਸੱਟ ਲੱਗੂਗੀ ਹੀ ਲੱਗੂਗੀ। ਇੱਕ ਤਾਂ ਤੁਹਾਡੇ ਨਾ ਸਰੀਰ 'ਤੇ ਕੋਈ ਸੋਟੀ ਮਾਰੇ ਵੱਖਰੀ ਗੱਲ ਹੈ, ਕੋਈ ਤੁਹਾਡੇ ਗੰਡਾਸਾ ਮਾਰੇ ਵੱਖਰੀ ਗੱਲ ਹੈ, ਤੁਸੀਂ ਮੱਲ੍ਹਮ ਲੈ ਲਓਗੇ, ਦਵਾਈਆਂ ਲੈ ਲਓਗੇ, ਆਰਾਮ ਕਰ ਲਓਗੇ। ਇੱਕ ਬੰਦਾ ਜਦੋਂ ਤੁਹਾਡੇ ਗੁੱਝੀ ਸੱਟ ਮਾਰਦਾ, ਤੁਹਾਡੇ ਮਨ 'ਤੇ ਮਾਰਦਾ ਜਾਂ ਦਿਲ 'ਤੇ ਮਾਰਦਾ, ਉਹ ਸੱਟ ਦਾ ਬਾਹਰ ਤਾਂ ਕਿਸੇ ਨੂੰ ਪਤਾ ਨਹੀਂ ਲੱਗਦਾ, ਪਰ ਉਹ ਜਿਹੜੀ ਸੱਟ ਜਿਹਦੇ ਵੱਜੀ ਹੁੰਦੀ ਹੈ ਉਹ ਅੰਦਰੋਂ ਅੰਦਰੀ ਖਤਮ ਹੋ ਜਾਂਦਾ, ਜਿਵੇਂ ਕਿ ਮੇਰੇ ਨਾਲ ਹੋਇਆ। ਵੀ ਸਹੀ ਪੁੱਛੋ ਤਾਂ ਮੇਰਾ ਅੱਜ ਵੀਡੀਓ ਬਣਾਉਣ 'ਤੇ ਬਿਲਕੁਲ ਇਰਾਦਾ ਨਹੀਂ ਸੀ, ਕਿਉਂਕਿ ਮੇਰਾ ਮਨ ਹੀ ਇੰਨਾ ਅਪਸੈਟ ਸੀ। ਮੈਂ ਇਹੀ ਸੋਚੀ ਜਾਂਦੀ ਸੀ ਵੀ ਬੰਦਾ ਵਿਸ਼ਵਾਸ ਕਿਹਤੇ ਕਰੇ, ਕਿਹਤੇ ਵਿਸ਼ਵਾਸ ਕਰੇ। ਵੀ ਮੇਰਾ ਜਿਹੜਾ ਮਨ ਸੀ ਉਹ ਸੈਡ ਹੋ ਗਿਆ। ਮੇਰਾ ਬਿਲਕੁਲ ਮਨ ਨਹੀਂ ਸੀ ਤੁਹਾਨੂੰ ਵੀਡੀਓ ਬਣਾਉਣ ਦਾ। ਸ਼ਾਇਦ ਵੀਡੀਓ ਮੈਂ ਛੋਟੀ ਬਣਾਉਂਗੀ, ਕਿਉਂਕਿ ਮੇਰਾ ਮਨ ਹੀ ਨਹੀਂ ਅੰਦਰੋਂ ਖੁਸ਼ ਹੈਗਾ ਜੀ। ਵੀ ਇੱਕ 20 ਸਾਲਾਂ ਦਾ ਵਿਸ਼ਵਾਸ ਜਦੋਂ ਤੁਹਾਡਾ ਟੁੱਟ ਜਾਂਦਾ, ਤੁਹਾਡੇ ਨਾਲ ਫਰਾਡ ਹੋ ਜਾਂਦਾ, ਧੋਖਾ ਹੋ ਜਾਂਦਾ, ਜਿਹਤੇ ਤੁਸੀਂ ਲੱਖਾਂ ਕਰੋੜਾਂ ਦਾ ਵਿਸ਼ਵਾਸ ਕਰਦੇ ਹੋ, ਇਨਸਾਨ ਹੀ ਤੁਹਾਡੇ ਪਿਛਲੇ ਪਾਸੇ ਇਹੋ ਜਿਹਾ ਖੰਜਰ ਖੋਭਦਾ ਹੈ ਨਾ, ਨਾ ਤੁਸੀਂ ਕੱਢਣ ਜੋਗਰੇ, ਨਾ ਤੁਸੀਂ ਰੱਖਣ ਜੋਗਰੇ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਮੇਰੀ ਰਿਕੁਐਸਟ ਆ, ਵਿਸ਼ਵਾਸ ਨਾ ਕਰੋ। ਜਿਹਨੇ ਵੀ ਵਿਸ਼ਵਾਸ ਕਿਸੇ 'ਤੇ ਨਜਾਇਜ਼ ਕੀਤਾ ਹੋਇਆ, ਉਹਨਾਂ ਨੂੰ ਵਾਪਸ ਲੈ ਲਓ, ਨਹੀਂ ਤੁਹਾਡੀ ਹਾਲਤ ਮੇਰੇ ਵਾਲੀ ਹੋਣੀ। ਮੈਂ ਪੂਰਾ ਦਿਨ ਰੋਈ ਹਾਂ ਅਤੇ ਫਿਰ ਤੁਹਾਨੂੰ ਵੀ ਰੋਣਾ ਪੈਣਾ। ਇਸ ਕਰਕੇ ਕਹਿੰਦੀ ਹਾਂ ਵੀ ਕਿਸੇ 'ਤੇ ਵਿਸ਼ਵਾਸ ਨਾ ਕਰੋ। ਮੈਨੂੰ ਐਂ ਲੱਗਦਾ ਵੀ ਮੈਂ ਇੰਨਾ ਕੁ ਵਿਸ਼ਵਾਸ ਕਰਦੀ ਸੀ, ਸ਼ਾਇਦ ਰੱਬ 'ਤੇ ਨਹੀਂ ਹੋਣਾ ਜਿੰਨਾ ਉਹ 'ਤੇ ਕਰਦੀ ਸੀ। ਕੋਈ ਸੀ ਇਨਸਾਨ ਜਿਹਤੇ ਆਪਾਂ ਵਿਸ਼ਵਾਸ ਕੀਤਾ ਹੋਇਆ ਸੀ, ਬਟ ਉਹਨੇ ਵਿਸ਼ਵਾਸ ਇਸ ਹਿਸਾਬ ਨਾਲ ਤੋੜਿਆ ਵੀ ਚਕਨਾ ਚੂਰ ਕਰਤਾ। ਮੇਰਾ ਮਨ ਵੀ ਦੁਖੀ ਹੈ।
ਸਹੀ ਪੁੱਛਦਾ ਮੈਂ ਤੁਹਾਡੇ ਕੋਲ ਰੋ ਵੀ ਨਹੀਂ ਸਕਦੀ, ਕਿਉਂਕਿ ਰੋਊਂਗੀ ਤਾਂ ਤੁਸੀਂ ਮੈਨੂੰ ਇੱਕੋ ਹੀ ਸਵਾਲ ਕਰੋਗੇ ਵੀ ਇਹ ਲੋਕਾਂ ਨੂੰ ਤਾਂ ਕਹਿ ਦਿੰਦੀ ਹੈ ਤਕੜੇ ਸਟਰੋਂਗ ਰਹੋ, ਪਰ ਤਕੜੇ ਤੁਸੀਂ ਉੱਥੇ ਰਹਿ ਸਕਦੇ ਹੋ ਹੈ ਨਾ ਵੀ ਜਿੱਥੇ ਤੁਹਾਡੀ ਲੜਾਈ ਕੋਈ ਊਂ ਹੋਵੇ। ਜਿੱਥੇ ਤੁਹਾਡੀ ਲੜਾਈ ਇੱਥੇ ਆ ਜਾਵੇ ਵੀ ਤੁਹਾਡਾ 20 ਸਾਲਾਂ ਦਾ ਵਿਸ਼ਵਾਸ ਇੱਕ ਪਲ 'ਚ ਟੁੱਟ ਜਾਂਦਾ ਹੈ ਨਾ, ਕੋਈ ਐਸੀ ਮਜਬੂਰੀ ਹੁੰਦੀ ਹੈ ਤਾਂ ਤੁਹਾਡੇ ਨਾਲ ਸ਼ੇਅਰ ਵੀ ਬੰਦਾ ਨਹੀਂ ਕਰ ਸਕਦਾ। ਵਿਸ਼ਵਾਸ ਟੁੱਟਣ 'ਤੇ ਮੈਂ ਕਹਿੰਦੀ ਹਾਂ ਜਿੰਨਾ ਦਰਦ ਹੁੰਦਾ, ਸਾਲਾ ਇੰਨਾ ਤਾਂ ਕੈਂਸਰ ਦਾ ਦਰਦ ਵੀ ਨਹੀਂ ਹੋਣਾ, ਬੰਦਾ ਕੈਂਸਰ ਵੀ ਝੱਲ ਲਵੇ, ਕਿਉਂਕਿ ਬੰਦੇ ਨੂੰ ਹੁੰਦਾ ਵੀ ਯਾਰ ਕੈਂਸਰ ਮਾਰ ਤਾਂ ਦੇਊ ਪਰ ਖਹਿੜਾ ਤਾਂ ਛੁੱਟ ਜੂ ਹੈ ਨਾ। ਪਰ ਜਿਹੜਾ ਵਿਸ਼ਵਾਸ ਤੁਹਾਡਾ ਟੁੱਟਦਾ ਨਾ, ਤੁਹਾਡਾ ਅੰਦਰਲਾ ਵਿਸ਼ਵਾਸ ਟੁੱਟਦਾ, ਤੁਸੀਂ ਖਤਮ ਹੋ ਜਾਂਦੇ ਹੋ। ਜਿਵੇਂ ਮੈਂ ਖਤਮ ਹੋਈ ਪਈ ਅੱਜ ਮੇਰਾ ਜੀਅ ਨਹੀਂ ਕਰਦਾ ਵੀਡੀਓ ਬਣਾਉਣ ਨੂੰ, ਬਟ ਮੈਂ ਬਣਾ ਰਹੀ ਹਾਂ ਛੋਟੀ ਜਿਹੀ, ਪਰ ਮੇਰੀਆਂ ਅੱਖਾਂ ਭਰ ਰਹੀਆਂ, ਧੱਕੇ ਨਾਲ ਅੱਖਾਂ ਭਰ ਰਹੀਆਂ। ਸੱਟ ਅੰਦਰੂਨੀ ਦੀਂਹਦੀ ਨਹੀਂ ਵੀਰੇ ਕਿਸੇ ਨੂੰ। ਮੇਰੇ ਨਾਲ ਜਿਵੇਂ ਮੇਰੇ ਨਾਲ ਹੋਈ ਆ, ਹੋਰਾਂ ਨਾਲ ਵੀ ਬਹੁਤ ਹੋਈ ਹੋਣੀ ਹੈ ਵੀ ਤੁਸੀਂ ਕਿਸੇ 'ਤੇ ਵਿਸ਼ਵਾਸ ਕਰਦੇ ਹੋ, ਅੰਨ੍ਹਾ ਵਿਸ਼ਵਾਸ ਕਰਦੇ ਹੋ ਹੈ ਨਾ, ਅਤੇ ਉਹ ਵਿਸ਼ਵਾਸ ਜਦੋਂ ਤੁਹਾਡਾ ਟੁੱਟ ਜਾਂਦਾ ਫਿਰ ਤੁਸੀਂ ਨਾ ਚਾਹ ਕੇ ਵੀ ਉਹ ਗੱਲ ਭੁੱਲ ਨਹੀਂ ਸਕਦੇ। ਮੈਂ ਤਾਂ ਨਹੀਂ ਭੁੱਲੀ ਜਾਂਦੀ, ਮੈਨੂੰ ਤਾਂ ਐਂ ਲੱਗਦਾ ਵੀ ਯਾਰ ਵਿਸ਼ਵਾਸ ਕਿਹਤੇ ਕਰਾਂਗੇ, ਹੈ ਕੌਣ ਇਸ ਦੁਨੀਆ 'ਤੇ ਜਿਹਤੇ ਆਪਾਂ ਵਿਸ਼ਵਾਸ ਕਰੀਏ। ਮੇਰਾ ਵਿਸ਼ਵਾਸ ਟੁੱਟਿਆ ਨਾ ਉਹਦਾ ਤਾਂ ਮੈਨੂੰ ਪਤਾ ਨਹੀਂ, ਪਰ ਜਿਹੜਾ ਮੇਰਾ ਲੋਕਾਂ ਤੋਂ ਵਿਸ਼ਵਾਸ ਉੱਠ ਗਿਆ ਉਹਦੇ ਬਾਰੇ ਮੈਨੂੰ ਫੁੱਲ ਪਤਾ ਵੀ ਮੈਨੂੰ ਐਂ ਲੱਗਦਾ ਵੀ ਹੁਣ ਮੈਂ ਕਿਸੇ 'ਤੇ ਵਿਸ਼ਵਾਸ ਨਹੀਂ ਕਰ ਸਕਦੀ। ਜਿਹੜਾ ਬੰਦਾ ਮੈਨੂੰ ਲੱਗੂ ਨਾ ਵੀ ਬਾਹਲਾ ਚੰਗਾ, ਸ਼ਾਇਦ ਮੈਂ ਜਮੀ ਨਹੀਂ ਵਿਸ਼ਵਾਸ ਕਰ ਸਕਦੀ, ਕਿਉਂਕਿ ਵੀਰੇ ਮੇਰੇ ਨਾਲ ਇੱਕ ਵਾਰੀ ਨਹੀਂ, ਮੇਰੇ ਨਾਲ 10 ਵਾਰੀ ਇਹ ਗੱਲ ਹੋ ਚੁੱਕੀ ਆ। ਹੁਣ ਤਾਂ ਹੱਦਾਂ ਟੱਪ ਚੁੱਕੀਆਂ ਵੀ ਇੱਕ ਬੰਦਾ ਆਪਣੇ ਸਵਾਰਥ ਲਈ ਤੁਹਾਡਾ 20 ਸਾਲ ਦਾ ਵਿਸ਼ਵਾਸ ਤੋੜ ਸਕਦਾ ਹੈ ਨਾ, ਤਾਂ ਜਿਹੜੇ ਮਹੀਨੇ 20 ਦਿਨ ਦੇ ਵਿਸ਼ਵਾਸ ਹੁੰਦੇ ਤਾਂ ਮੈਨੇ ਕੁਛ ਨਹੀਂ ਰੱਖਦੇ। ਸੋ ਮੈਂ ਬਾਹਲੀ ਲੰਮੀ ਵੀਡੀਓ ਵੀਰੇ ਨਹੀਂ ਬਣਾ ਪਾਉਂਗੀ, ਕਿਉਂਕਿ ਮੇਰਾ ਚਿੱਤ ਹੀ ਨਹੀਂ ਠੀਕ ਹੈਗਾ। ਅੱਜ ਮੇਰੇ ਸੱਟ ਹੀ ਇੰਨੀ ਭੈੜੀ ਵੱਜੀ ਆ ਮਨ 'ਤੇ, ਬਾਰ-ਬਾਰ ਵੀ ਮੈਂ ਕੰਟਰੋਲ ਕਰਦੀ ਹਾਂ। ਸੁਬਾਹ ਦੀ ਮੈਂ ਰੋਟੀ ਨਹੀਂ ਖਾਧੀ। ਜਿਹੜਾ ਮੇਰਾ ਮਨ ਆ, ਮੈਨੂੰ ਨਹੀਂ ਲੱਗਦਾ ਵੀ ਮੈਂ ਅੱਜ ਤੋਂ ਬਾਅਦ ਕਿਸੇ 'ਤੇ ਵਿਸ਼ਵਾਸ ਕਰ ਲੂੰ, ਖਾਸ ਕਰਕੇ ਇਨਸਾਨਾਂ 'ਤੇ ਤਾਂ ਮੈਂ ਬਿਲਕੁਲ ਨਹੀਂ ਕਰਨਾ। ਕੁੱਤੇ 'ਤੇ ਵਿਸ਼ਵਾਸ ਕਰ ਲੂੰ, ਜਾਨਵਰ 'ਤੇ ਕਰ ਲੂੰ, ਪੰਛੀ 'ਤੇ ਕਰ ਲੂੰ, ਲੋਕਾਂ 'ਤੇ ਨਹੀਂ ਕਰਦੀ। ਲੋਕ ਬਹੁਤ ਬਹੁਤ ਕੁੱਤੀ ਚੀਜ਼ ਆ, ਉਹ ਤੁਹਾਨੂੰ ਵਿਸ਼ਵਾਸ 'ਚ ਲੈ ਕੇ ਮਾਰ ਦਿੰਦੇ ਆ, ਖਤਮ ਕਰ ਦਿੰਦੇ। ਨਹੀਂ ਕਰਨਾ ਵੀਰੇ ਮੈਂ ਇਨਸਾਨਾਂ 'ਤੇ ਵਿਸ਼ਵਾਸ। ਕੋਈ ਸੋਨੇ ਦਾ ਬਣ ਕੇ ਮੇਰੇ ਸਾਹਮਣੇ ਖੜ੍ਹ ਜੂ ਨਾ ਵੀ ਮੈਂ ਸੋਨਾ, ਸ਼ਾਇਦ ਮੈਂ ਨਹੀਂ ਵਿਸ਼ਵਾਸ ਕਰ ਪਾਉਂਗੀ, ਨਾ ਮੈਂ ਕਰਾਂ, ਕਿਉਂਕਿ ਵਾਰ-ਵਾਰ ਕਿਸੇ ਤੋਂ ਠੋਕਰ ਖਾਣ ਦਾ ਸ਼ੌਂਕ ਆਪਾਂ ਨੂੰ ਨਹੀਂ ਵੀਰੇ ਹੈਗਾ। ਵਿਸ਼ਵਾਸਘਾਤ ਵੀਰੇ ਬਹੁਤ ਵੱਡੀ ਚੀਜ਼ ਆ। ਜਦੋਂ ਤੁਹਾਡੇ ਨਾਲ ਹੁੰਦਾ ਨਾ ਤਾਂ ਤੁਹਾਡੀ ਜਿਹੜੀ ਪੀੜਾ ਹੁੰਦੀ ਆ ਅੰਦਰਲੀ, ਉਹ ਤੁਹਾਨੂੰ ਇੰਨਾ ਕੁ ਤੰਗ ਕਰਦੀ ਆ, ਤੁਸੀਂ ਜਿਉਂਦੇ ਮਰ ਜਾਂਦੇ ਹੋ। ਨਾ ਚਾਹੁੰਦੇ ਵੀ ਤੁਸੀਂ ਉਸ ਚੀਜ਼ ਬਾਰੇ ਵਾਰ-ਵਾਰ ਸੋਚਦੇ ਹੋ ਵੀ ਯਾਰ ਮੈਂ ਉਸ ਇਨਸਾਨ ਨੂੰ ਕੀ ਸਮਝਿਆ ਅਤੇ ਉਹਨੇ ਮੇਰੇ ਨਾਲ ਕੀ ਵਿਸ਼ਵਾਸਘਾਤ ਕੀਤਾ। ਅਤੇ ਪਲੀਜ਼ ਸਵਾਲ ਨਾ ਕਰਿਓ ਤੁਹਾਡੇ ਨਾਲ ਕਿਸੇ ਨੇ ਕੀ ਕਰਤਾ, ਕੌਣ ਕਰਤਾ, ਕੌਣ ਕਰ ਗਿਆ, ਕੀ ਹੋ ਗਿਆ। ਪਲੀਜ਼ ਮੇਰੀ ਰਿਕੁਐਸਟ ਆ, ਕੁਛ ਗੱਲਾਂ ਪਰਸਨਲ ਹੁੰਦੀਆਂ, ਉਹਨਾਂ ਨੂੰ ਪਰਸਨਲ ਰਹਿਣ ਦਿਓ, ਅੱਛਾ ਨਹੀਂ ਹੁੰਦਾ ਉਹਦੇ ਵਿੱਚ ਵੀ ਆਪਾਂ ਜ਼ਿਆਦਾ ਚੀਜ਼ ਨੂੰ ਕਿਸੇ ਨੂੰ ਸ਼ੋਅ ਕਰਾਂਗੇ, ਉਹ ਬਿਲਕੁਲ ਵੀ ਆਪਣੇ ਲਈ ਠੀਕ ਨਹੀਂ ਹੁੰਦੀਆਂ। ਪਰ ਮੈਂ ਤੁਹਾਨੂੰ ਸਿਰਫ ਤੁਹਾਨੂੰ ਸਮਝਾਉਣ ਲਈ ਵੀਡੀਓ ਪਾਈ ਹੈ। ਵਿਸ਼ਵਾਸ ਨਾ ਕਰਿਓ, ਨਹੀਂ ਮਰ ਜਾਓਗੇ, ਨਹੀਂ ਮੇਰੇ ਵਾਲੀ ਹਾਲਤ ਹੋਊ, ਰੋਵੋਗੇ। ਵਿਸ਼ਵਾਸ ਨਾ ਕਰਿਓ, ਚਾਹੇ ਤੁਹਾਡਾ ਆਪਦਾ ਬਲੱਡ ਹੋਵੇ, ਚਾਹੇ ਬੇਗਾਨਾ ਹੋਵੇ, ਵਿਸ਼ਵਾਸ ਨਾ ਕਰਿਓ। ਵਿਸ਼ਵਾਸਘਾਤ ਇੱਥੇ ਹੁੰਦਾ ਹੀ ਹੁੰਦਾ, ਹੁੰਦਾ ਹੀ ਹੁੰਦਾ। ਹੁਣ ਤਾਂ ਮੈਂ ਵੀ ਕਿਸੇ ਦੀ ਜ਼ਿੰਮੇਵਾਰੀ ਨਹੀਂ ਚੱਕਣੀ, ਕਿਸੇ ਨੂੰ ਨਹੀਂ ਕਹਿਣਾ ਵੀ ਆਹ ਬੰਦਾ ਸਹੀ ਹੈ, ਆਹ ਹੈ। ਨਹੀਂ ਵੀਰੇ, ਵਿਸ਼ਵਾਸਘਾਤ ਤੁਹਾਡੇ ਨਾਲ ਹੋਊਗਾ ਹੀ ਹੋਊਗਾ। ਤੁਹਾਡੇ ਅਰਮਾਨਾਂ ਦਾ ਕਤਲ ਕੀਤਾ ਜਾਊਗਾ, ਤੁਹਾਡੀਆਂ ਭਾਵਨਾਵਾਂ ਨਾਲ ਖੇਡਿਆ ਜਾਊਗਾ, ਤੁਹਾਨੂੰ ਨੀਚੇ ਸਿੱਟਿਆ ਜਾਊਗਾ, ਤੁਹਾਨੂੰ ਬੇਵਕੂਫ ਬਣਾਇਆ ਜਾਊਗਾ, ਤੁਹਾਨੂੰ ਇੱਕ ਮੈਂਟਲਾਂ ਦੀ ਲਾਈਨ 'ਚ ਖੜ੍ਹਾ ਕਰ ਦਿੱਤਾ ਜਾਊਗਾ ਵੀ ਇਹ ਤਾਂ ਮੈਂਟਲ ਹੈ, ਇਹਨੂੰ ਤਾਂ ਪਤਾ ਹੀ ਕਾਸੇ ਦਾ ਨਹੀਂ। ਸੋ ਮੇਰੇ ਨਾਲ ਹੋਈ ਹੈ, ਇਸ ਕਰਕੇ ਤੁਹਾਨੂੰ ਸਮਝਾ ਰਹੀ ਹਾਂ, ਨਾ ਕਰਿਓ ਵਿਸ਼ਵਾਸ, ਨਹੀਂ ਤਾਂ ਮੇਰੇ ਵਾਂਗੂ ਰੋਵੋਗੇ। ਇਹ ਤੋਂ ਵੱਧ ਮੈਂ ਵੀਡੀਓ ਬਣਾ ਨਹੀਂ ਸਕਦੀ, ਮੇਰਾ ਰੋਣ ਨਿਕਲ ਜਾਣਾ, ਫਿਰ ਲੋਕਾਂ ਨੇ ਇਹਨਾਂ ਦਾ ਗਲਤ ਮਤਲਬ ਕੱਢ ਲੈਣਾ ਵੀ ਇੰਨਾ ਕਿਉਂ ਰੋ ਰਹੀ ਹੈ। ਠੀਕ ਹੈ ਜੀ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।